ਲਓ ਮਿੱਤਰੋ, ਚਾਚੇ ਦੇ ਖੇਤ ਆਏ ਸੀ ਤੇ ਚਾਚੇ ਨੇ ਅੱਧਾ ਕਿੱਲਾ ਮਿਰਚਾਂ ਲਾਈਆਂ ਨੇ। ਤੇ ਮੈਂ ਖੁਦ ਹੈਰਾਨ ਰਹਿ ਗਿਆ ਵੀ ਚਾਚਾ ਕਹਿੰਦਾ ਵੀ ਤੂੰ 4 ਕਿੱਲਿਆਂ ਦੀ ਖੇਤੀ ਆ, ਕਣਕ ਬੀਜੀ ਆ ਤੇ ਮੈਂ 4 ਕਨਾਲਾਂ ਦੀ ਕੀਤੀ ਆ। ਕਹਿੰਦਾ ਵੀ ਤੂੰ 4 ਕਿੱਲਿਆਂ 'ਚੋਂ ਕਿੰਨੇ ਵੱਟੇ? ਮੈਂ ਕਿਹਾ ਵੀ ਚਾਚਾ, ਮੈਂ ਵੱਟ ਲਿਆ 1 ਲੱਖ 60 ਤੇ 70 ਹਜ਼ਾਰ ਰੁਪਈਆ। ਤੇ ਚਾਚਾ ਕਹਿੰਦਾ ਵੀ ਮੈਂ 4 ਕਨਾਲਾਂ 'ਚੋਂ 1.5 ਲੱਖ ਰੁਪਈਆ ਵੱਟ ਲਿਆ। ਮੈਂ ਖੁਦ ਸੁਣ ਕੇ ਹੈਰਾਨ। ਮੈਂ ਕਿਹਾ, ਚਾਚਾ ਕਿਵੇਂ? ਹੁਣ ਤੁਹਾਨੂੰ ਚਾਚਾ ਦੱਸੂਗਾ ਵੀ ਕਿਵੇਂ ਵੱਟਿਆ। ਚਾਚਾ, ਕੀ ਹਾਲ ਐ?
ਵਧੀਆ, ਚੜ੍ਹਦੀ ਕਲਾ।
ਚਾਚਾ, ਐਰਕੀ ਪਹਿਲੀ ਵਾਰੀ ਮਿਰਚ ਲਾਈ ਓ?
ਹਾਂ, ਪਹਿਲੀ ਵਾਰੀ।
ਸਵਾਦ ਆ ਗਿਆ ਜੀ?
ਮੈਂ ਨਾ ਕੀ ਪੁੱਛਦਾ ਤੂੰ, ਪਰ ਗੱਲ ਇਹ ਹੈ, ਹਾਂ, ਵੀ ਇਹ ਇਕੱਲੇ ਬੰਦੇ ਦੀ ਖੇਤੀ ਨਹੀਂ ਹੈਗੀ।
ਯਾਨੀ ਕਿ ਰਹਿਣਾ ਖੇਤ ਹੀ ਪੈਂਦਾ।
ਹਾਂ, ਰਹਿਣਾ ਖੇਤ ਪੈਂਦਾ ਐ। ਫੇਰ ਇਹਦੇ ਤੇ ਬੰਦੇ ਚਾਹੀਦੇ, ਆਉਂਦਿਆਂ ਨੂੰ ਟੁੱਟੀ ਹੋਵੇ। ਹਾਂ। ਤੇ ਦੂਜੇ ਦਾ ਮੰਡੀਕਰਨ ਨੂੰ ਇਕੱਲੇ ਨਾ ਵੇਖੇ। ਅੱਛਾ। ਹਾਂ, ਵੀ ਮੈਂ ਮੰਡੀ 'ਚ ਹੀ ਵੇਚਣੀ। ਹਾਂ। ਫੇਰ ਇਹ ਪਿੰਡਾਂ 'ਚ ਵੀ ਜਾ ਕੇ ਵੇਚਣੀ ਪੈਂਦੀ ਐ।
ਸਹੀ ਦੱਸ ਵੀ ਕਿੰਨੀ ਨਿਕਲੀ ਐਰਕੀ ਤੇਰੀ 4 ਕਨਾਲਾਂ 'ਚੋਂ?
ਕੱਚੀ ਮਿਰਚ ਜਿਹੜੀ ਏਦੂੰ ਪਹਿਲੋਂ ਮੰਡੀਆਂ ਦੇ ਵਿੱਚ ਵੇਚੀ, 21 ਕੁਇੰਟਲ ਵੇਚੀ ਆ।
28 ਰੁਪਏ ਦੇ ਹਿਸਾਬ ਨਾਲ।
2800 ਮੈਨੂੰ ਪੈ ਗਈ ਕਿਤੇ, 49 ਰੁਪਏ ਸ਼ੁਰੂ ਕੀਤੀ।
ਵੀ ਤੂੰ 2800 ਕੁਇੰਟਲ ਪੈ ਗਈ?
ਹਾਂ, 2800।
ਐਵਰੇਜ।
ਐਵਰੇਜ ਪਈ ਐ।
ਤੇ ਜਿਹੜੀ ਲਾਲ ਮਿਰਚ ਆ?
ਲਾਲ ਮਿਰਚ ਹੁਣ ਮੇਰੀ 5000 ਨੂੰ ਚੱਲੀ ਜਾਂਦੀ ਗਿੱਲੀ।
ਕਿੰਨੀ ਵੇਚਤੀ ਇਹ ਤੋਂ ਪਹਿਲਾਂ?
ਮੇਰੇ ਕੋਲੋਂ ਵਿਕ ਗਈ 4 ਤੇ 4.5 ਕੁਇੰਟਲ ਵਿਕ ਗਈ, ਇਹਦਾ ਮੈਂ ਜੋੜ ਨਹੀਂ ਐਸਟੀਮੇਟ ਲਾਇਆ ਅਜੇ। ਅੱਛਾ। ਤੇ ਜਿਹੜੀ ਹੁਣ ਮੇਰੇ ਕੋਲ ਸੁੱਕੀ ਪਈ ਏ, ਤਕਰੀਬਨ 3 ਕੁਇੰਟਲ ਘਰੇ ਸੁੱਕੀ ਪਈ ਏ।
7 ਕੁਇੰਟਲ ਯਾਨੀ ਕਿ ਲਗਭਗ ਵਿੱਚ ਵੀ 5000 ਨੂੰ?
ਜੀ ਹਾਂ, 5000 ਨੂੰ ਵੇਚੀ 3 ਕੁਇੰਟਲ। ਜਿਹੜੀ ਮੇਰੀ ਸੁੱਕੀ ਏ, ਉਹਦਾ ਮੈਨੂੰ ਅੱਜ 15,000 ਰੁਪਈਆ ਦਿੰਦੇ ਕੁਇੰਟਲ ਦਾ।
15,000 ਕੁਇੰਟਲ ਦਾ?
ਸ਼ਹਿਰ 150 ਰੁਪਈਏ ਨੂੰ ਕਿੱਲੋ।
150 ਰੁਪਏ ਨੂੰ ਕਿੱਲੋ।
ਮੈਂ ਉਹਨਾਂ ਤੋਂ 18,000 ਨੂੰ ਮੈਂ ਮੰਗ ਦਿੱਤੀ ਵੀ 18,000 ਨੂੰ ਮੈਂ ਤੁਹਾਨੂੰ ਤੋਲ ਦੂੰਗਾ ਮਿਰਚ। ਹਾਂ। ਹਾਂ, ਤੇ ਦੂਸਰੀ ਗੱਲ ਇਹ ਆ ਕਿ ਮੈਨੂੰ ਇਹ ਸੰਗਾ ਸ਼ਰਮ ਹੈ ਨਹੀਂ ਇਹਦੇ ਵਿੱਚ ਵੀ ਆ ਸੱਕਾਂ ਵਾਲੀ ਮੰਗ ਲਈ ਆ ਜਾਂ ਮੈਥੋਂ ਲੋਡਿਆਂ 'ਚ ਮੰਗ ਲਈ ਆ ਜਾਂ ਮੈਥੋਂ ਘਰੇ ਦੇ ਕੇ ਆਉਣਾ।
ਵੀ ਘਰੇ ਦੇ ਕੇ ਆਉਣਾ ਅਗਲੇ ਨੂੰ।
ਫੇਰ ਮੈਂ 2 ਦਿਨ ਮਿਰਚ, 4 ਦਿਨ ਜਾ ਕੇ ਪਿੰਡਾਂ ਦੇ ਵਿੱਚ ਲਿਜਾ ਕੇ ਗੁਰਦੁਆਰੇ 'ਚ ਹੋਕਾ ਦੇ ਕੇ ਉਹ ਵੀ ਵੇਚੀ ਆ।
ਮੈਨੂੰ ਇਹ ਦੱਸ, ਜੇ ਤੇਰੇ ਵਾਂਗੂ ਯਾਰ ਅਗਲੇ ਸੰਗ ਸ਼ਰਮ ਤਿਆਗ ਦੇਣ ਤਾਂ ਕਾਮਯਾਬ ਨਾ ਹੋ ਜਾਣ ਯਾਰ? ਤੂੰ ਕਮਾਲ ਹੀ ਕਰਤੀ, 4 ਕਨਾਲਾਂ 'ਚ ਤੂੰ ਤਾਂ ਆਪਦਾ ਘਰ ਚਲਾ ਲਿਆ।
ਅਸੀਂ ਮਰੇ ਕਿਉਂ? ਹੋਰ ਮਿਰਚ ਦਾ ਐਤਕੀਂ ਰੇਟ ਹੈ ਨਹੀਂ। ਹਾਂ। ਇਹ ਇਕੱਲਾ ਰੇਟ ਮੈਂ ਲਿਆ।
ਤੇ ਬਾਕੀ ਮੈਨੂੰ ਇਹ ਦੱਸ ਵੀ ਬਾਕੀ ਪੈਲੀ ਠੇਕੇ ਹੁੰਦੀ ਤੇਰੀ?
ਹਾਂ, ਠੇਕੇ ਤੇ।
8 ਕਿੱਲੇ ਵਾਹਣ ਆ ਤੇਰੇ ਕੋਲੇ? 8 ਕਿੱਲੇ ਵਾਹਣ। ਬਾਕੀ ਠੇਕੇ ਆ ਤੇ ਆਹ ਅੱਧਾ ਕਿੱਲਾ ਤੂੰ ਰੱਖ ਲਿਆ।
ਉਹ ਵੀ ਅੱਧਾ ਕਿੱਲਾ, ਉਹ ਨਾ ਕੁੱਬੇ ਦੀ ਢੂਈ 'ਚ ਲੱਤ ਮਾਰੀ ਸੀ ਤੇ ਕੁੱਬ ਨਿਕਲ ਗਿਆ। ਅੱਛਾ। ਮੇਰੀ ਢੂਈ 'ਚ ਮਾਰੀ ਕਿਸੇ ਨੇ ਲੱਤ। ਹਾਂ। ਇਹਨੂੰ ਪਾਣੀ ਨਹੀਂ ਦੇਣਾ, ਇੱਥੇ ਧਾਣੀ ਦੇਣਾ ਤੇ ਆਪੇ ਸੁੱਕੀ ਜਾਏਗੀ, ਵਿਹਲੀ ਪਈ ਰਹੇਗੀ। ਅੱਛਾ। ਮੈਂ ਹੋ ਗਿਆ ਬਿਮਾਰ ਤੇ ਮੇਰਾ ਝੋਨਾ ਨਹੀਂ ਲੱਗਿਆ ਇਹਦੇ 'ਚ। ਅੱਛਾ। ਤੇ ਮੈਂ ਕਿਸੇ ਬੰਦੇ ਨੂੰ ਆਖਿਆ ਵੀ ਗੋਭੀ ਲਾ ਲਾ, ਮੈਂ ਆਪਰੇਸ਼ਨ ਕਰਾਇਆ ਸੀ। ਅੱਛਾ। ਤੇ ਗੋਭੀ ਤੋਂ ਭਜਾ ਤਾ ਉਹਨੂੰ ਬੰਦੇ ਨੂੰ। ਅੱਛਾ। ਫੇਰ ਮੇਰੇ ਦਿਮਾਗ 'ਚ ਆਈ, ਮੈਂ ਦਵਾਈ ਲੈਣ ਗਿਆ, ਉੱਥੇ ਫਿਰੋਜ਼ਪੁਰ 'ਚ ਮਿਰਚ ਲਾਉਂਦੇ ਸੀ। ਅੱਛਾ। ਮੈਂ ਕਿਹਾ ਯਾਰ ਮੇਰੇ ਕੋਲ 4 ਕਨਾਲਾਂ ਪਈ, ਮਿਰਚ ਹੋ ਜੂਗੀ? ਹਾਂ। ਉਹ ਆਂਹਦਾ ਯਾਰ ਮੈਂ ਹੋਊ ਕਿਉਂ ਨਾ, ਤੁਹਾਡੇ ਵਧੀਆ ਹੋਊ। ਮੈਂ ਕਿਹਾ ਆ ਯਾਰ ਇੱਕ ਦਿਨ ਪੈਲੀ ਵੇਖ। ਅੱਛਾ। ਉਹ ਆਇਆ ਮੇਰੇ ਕੋਲ, ਪੈਲੀ ਵੇਖ ਕੇ ਤੇ ਮੈਨੂੰ ਉਹ ਖੇਲਾਂ ਪਾ ਕੇ ਦੇ ਗਿਆ। ਅੱਛਾ। ਤੇ ਉਹ ਆਂਹਦਾ ਮਿਰਚ ਲਾ ਦੇ। ਮੈਂ ਮਿਰਚ ਲਾ ਕੇ ਇਹਦੇ ਤੇ ਲਿਫਾਫਾ ਲਾ ਤਾ। ਅੱਛਾ। 3500 ਰੁਪਏ ਦੀ ਮਿਰਚ ਪਹਿਲਾਂ ਪਨੀਰੀ ਲੱਗੀ ਐ ਤੇ 300-500 ਦੀ ਮੁੜ ਕੇ ਬੂਟੇ ਵਿੱਚ ਮਰ ਗਏ ਸੀ ਥੋੜ੍ਹੇ।
ਅੱਛਾ, ਅੱਛਾ, ਅੱਛਾ।
ਦੁਬਾਰਾ ਲੱਗੀ ਆ। ਕੁੱਲ ਮਿਲਾ ਕੇ ਹੁਣ ਤੱਕ ਸਪਰੇਆਂ ਸਪਰੂਆਂ ਦਾ ਪਾ ਕੇ 28,000 ਰੁਪਈਆ ਇਹਦੇ ਤੇ ਖਰਚਾ ਆਇਆ ਮੇਰਾ। ਅੱਛਾ। ਗੋਡੀ ਚੋਕੀ, ਸਪਰੇ, ਸਭ ਕੁਛ।
ਵੇਚਣ ਤੱਕ?
ہاں، روڑی راڑی اپنا دوجی پنا پُنا لا کے اتے گوڈی گاڈی پوا کے۔
2 لکھ ٹپا دیں گا ادھے کلے چوں؟
نہیں جی، ایویں جھوٹھ نہیں مارنا، بالکل نہیں۔
کنے ٹپا؟
1.5 توں پار کر دیاں گا۔
1.5 توں پار کر دیں گا؟
1.5 توں پار کر دیاں گا۔
چل یار، 50,000 کھائے خصماں نوں خرچہ آ گیا۔ ہاں، نالے ਆਪ ਰੱਜ ਕੇ کھادی۔
لکھ روپیہ۔ بوجھا روز بھریا رہندا اے۔
اچھا۔
ہاں۔
منگن دی لوڑ نہیں کسے۔
تڑکے میں 1.5 من مرچ لا کے آیا پنڈ چ لال۔ اچھا۔ تے ہن میتھوں 5 کلو اک گھر نے ہری منگی سی تے 2 کلو اک نے، میں کہیا چل ہن دو تاں توڑ لئیے نا۔ اچھا۔ وی میں شہر گیا سی، گھر دے ٹھیک ای نہیں، اوہناں دے لیاندا ٹیسٹ جیہے کرا کے۔ اچھا۔ میں نالے گیڑا ماراں گا، نالے 2 کلو آ تیرے کول توڑی جانا۔ 2 کلو جا کے دے دینی، 50 روپے حساب نال دینی اے۔ بھج بھج لوک لئی جاندے، آرڈر ای دئی جاندے آ۔
گرو، ایہہ پھل پھل چنگا، کیہڑی مرچ اے ایہہ؟
ایہہ جنریٹر وجدی اے۔ پھل ایدھر نہیں گا ایہدے۔
آہ تاں بہت پھل اے یار۔
ایہہ تے ایہنے پھل لیا اک ہفتے دے وچ وچ۔ اچھا۔ تسیں اودھر جا کے ویکھو اوس پاسے، ایدھروں ٹٹدی آؤن گئی۔ آ جا، تینوں درشن کرا کے لیاں لال مرچ۔ فیر توں ویکھیں۔
ایہہ لال مرچ ایدھر اے۔ بلے او تیرے۔ ہجے وی ایہدوں وی بھاری آ۔
ہاں، ایہدے وی چل، آہ تاں ٹٹ گئی نا کل پرسوں۔
ایہہ ٹٹ گئی اے یعنی کہ۔ او تیرا سی۔
ایتھوں چل ہن۔ آہ رہندی ٹٹن والی جیہڑی، مطلب آہ تیجی واری ٹٹ کے ایدھر آ گئی اے، ایہہ دوجی واری ٹٹنی۔
لے وی مترو، آہ تاں سواد آ گیا تے چاچے نے سرا لا تا بائی جی۔ 4 کنالاں چوں 4 کلیاں the income کڈھ لئی آ۔ لگ بھگ مینوں لگدا خرچہ خُرچہ ہو کے 1.5 کو لکھ روپیہ کنک نکلدی اے۔ تے چاچا مینوں لگدا وی 2 لکھ ٹپاؤگا۔ ایہہ جھوٹھ ماردا، سچی گل تاں ایہہ دسدا نہیں۔ ایہہ 35 کوئنٹل ویچ چکیا، 21 کوئنٹل پہلاں ویچی ایہنے تے 15 کوئنٹل سکی مرچ ایہہ پہلاں ویچ چکیا۔
نہیں، 15 نہیں ویچی، جھوٹھ توں لگ گیا۔
14 کہ 15؟
نہیں، 3 کوئنٹل سکی آ تے 3 کوئنٹل میں ویچ تی آ۔ اچھا۔ ہاں، تے آہ ہن مطلب دوجی واری اینوں ٹٹ کے جانا اے۔
ایہہ تیرے حساب نال 10 کوئنٹل تاں ہوؤگی ساری۔
آہ جیہڑی کھڑی آ؟
ہاں۔
ایہہ ہوگی 12 توں 13 کوئنٹل۔
12 توں 13 کوئنٹل۔
ایہہ ہن تجربہ جیہا کھڑا وی اینا مال ایہہ نکلوگا۔
وی یار، یعنی کہ 40 کوئنٹل مرچ ادھے کلے چوں کڈھ لئی توں۔
من لو پکدیاں تک جے آہ مہینہ ہاڑ دا دے جے نا مینوں، ادھ ہاڑ تک دے جے۔
وی پہلی گل تاں مینہ مونہہ پے جانے۔
ہاں، ادھ ہاڑ تک مینوں دے جے، 60 کوئنٹل مرچ کڈھ دوں گا میں۔
بلے بلے۔ لے مترو، شیئر کر دیو چاچے دے ناں تے۔ پنڈ لبانے والی آ، ضلع سری مکتسر صاحب، سردار سکھدیو سنگھ نے مرچ لائی آ۔ تے بائی جی کھیتی کرو، نہیں ساری کرنی، ادھا کلا تسیں سبزی ضرور لاؤ۔ کیوں وی؟ نظارے لاؤ گے۔
میں آتھنے سویرے، پہلاں آتھنے گیڑا ہوندا، فیر شامیں ہوندا۔ فیر جے کسے نے 2 کلو منگ لئی تاں آن کے بہہ جانا، جے کسے نے 5 کلو منگ لئی تاں۔
یار جے کسے کولے 8 کلے واہن آ، کلا سبزی لا لے، اوہنوں آڑھت تے جان دی لوڑ نہیں پیندی۔
میں گیا ای نہیں، میں بینک دا منہ نہیں ویکھیا جا کے، 3 مہینے ہو گئے۔
اچھا۔
ہاں، آڑھت اپنی کتے رہ گئی۔
لو وی مترو، ویڈیو چنگی لگی تاں شیئر کر دیو۔ کسان دے ناں تے تاڑیاں ہونیاں چاہیدیاں بئی۔
سویرے 1500 وٹ کے گیا۔ ہاں۔ ہن نالے پانی لے جو، نالے 100 دی مرچ فیر لے۔ آہ کم اے میرا۔